ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧਾਲੀਵਾਲ ਟੈਰਸ ਗਾਰਡਨ 'ਚ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਬੈਲ ਘੰਟੀ ਜੀ ਆ ਉਹ ਦੱਬ ਦਿਓ। ਅੱਜ ਤੁਹਾਨੂੰ ਅਸੀਂ ਸਿਖਾਵਾਂਗੇ ਬੂਟਿਆਂ ਲਈ ਖਾਦ ਕਿਵੇਂ ਤਿਆਰ ਕਰਦੇ ਆ। ਚਲੋ ਜੀ, ਤੁਹਾਨੂੰ ਸਿਖਾਵਾਂਗੇ ਖਾਦ ਕਿਵੇਂ ਤਿਆਰ ਕਰਦੇ। ਇੱਕ ਆਪਾਂ ਲੈ ਲੈਣਾ ਜੀ ਬੈਗ, ਕੋਈ ਮਰਜ਼ੀ ਲੈ ਲਓ। ਇਹਦੇ ਵਿੱਚ ਆਪਾਂ ਕੀ ਕਰਨਾ, ਪੰਜਾਹ ਪਰਸੈਂਟ ਜੇ ਕੋਠੇ ਤੇ ਆਪਾਂ ਲਾ ਰਹੇ ਆ, ਉਹ 'ਚ ਆਪਾਂ ਪੰਜਾਹ ਪਰਸੈਂਟ ਲੈ ਲੈਣੀ ਆ ਕੋਕੋਪੀਟ, ਨਾਰੀਅਲ ਦਾ ਬਰਾਦਾ। ਪੰਜਾਹ ਪਰਸੈਂਟ ਜੀ ਆਪਾਂ ਕੋਕੋਪੀਟ ਲੈ ਲਈ ਤੇ ਤੀਹ ਪਰਸੈਂਟ ਆਪਾਂ ਲੈਣੀ ਆ ਮਿੱਟੀ, ਖੇਤ ਦੀ ਹੋਵੇ ਜੀ ਤਾਂ ਸਾਰਿਆਂ ਨੂੰ ਵਧੀਆ। ਲਓ ਜੀ, ਤੀਹ ਪਰਸੈਂਟ ਆਪਾਂ ਮਿੱਟੀ ਲੈ ਲਈ। ਉਦੋਂ ਬਾਅਦ ਇਹਦੇ 'ਚ ਫੰਗਸ ਫੰਗਸ ਨਾ ਲੱਗੇ, ਆਪਾਂ ਲੈਣਾ ਨੀਮ ਖਲੀ ਜੀ। ਨੀਮ ਖਲੀ ਤੋਂ ਬਾਅਦ ਸਰੋਂ ਦੀ ਖਲ, ਇਹ ਦੇਸੀ ਘਿਓ ਦਾ ਕੰਮ ਕਰਦੀ ਹੈ ਜੀ। ਬੂਟਾ ਦਿਨੋਂ ਦਿਨ ਐਨ ਵਧੀਆ ਹੁੰਦਾ ਜਾਂਦਾ। ਆਹ ਪਾ ਲਓ ਆਪਾਂ ਪੰਜ ਕੁ ਪਰਸੈਂਟ ਪਾਓ ਜੀ, ਠੀਕ ਹੈ ਜੀ। ਉਦੋਂ ਬਾਅਦ ਕੇਚੂਏ ਦੀ ਖਾਦ ਹੁੰਦੀ ਹੈ ਜੀ ਇਹ, ਇਹ ਪਾਉਂਦੇ ਆ ਮੈਂ ਵੀਹ ਪਰਸੈਂਟ ਜੀ। ਵੀਹ ਪਰਸੈਂਟ ਪਾ ਕੇ ਉਸ ਤੋਂ ਬਾਅਦ ਦਸ ਪਰਸੈਂਟ ਮੈਂ ਪਾਉਣਾ ਹੁੰਦਾ ਜੀ ਰਾਖ ਗੋਹੇ ਦੀ, ਜਿਹੜੀ ਆਪਣੇ ਬਾਲਣ ਹੁੰਦਾ ਉਹ ਤਿਆਰ ਕਰਕੇ ਆਪਣੀ ਮਿੱਟੀ ਐਨ ਤਿਆਰ ਹੋ ਜਾਂਦੀ ਹੈ ਜੀ। ਮਿੱਟੀ ਆਪਣੀ ਐਨ ਪੂਰੀ ਤਿਆਰ ਹੋ ਚੁੱਕੀ ਆ। ਹੁਣ ਆਪਾਂ ਇਹਦੇ ਨਾਲ ਬੂਟੇ ਲਾਵਾਂਗੇ ਜੀ, ਜੋ ਮਰਜ਼ੀ ਕਰੋ ਦੇਸੀ ਘਿਓ ਦੇ। ਫਿਰ ਕੀ ਕਰਨਾ, ਜੇ ਆ ਤੁਸੀਂ ਫਲ ਵੱਧ ਤੋਂ ਵੱਧ ਲੈਣਾ ਚਾਹੁੰਦੇ ਹੋ, ਜਦੋਂ ਬੂਟਾ ਵੱਡਾ ਹੋ ਜੇ, ਤੁਸੀਂ ਕੀ ਕਰਨਾ, ਸਰੋਂ ਦੀ ਖਲ ਭਿਉਂ ਦੇਣੀ ਆ। ਭਿਉਂ ਕੇ ਘੱਟ ਤੋਂ ਘੱਟ ਤਿੰਨ ਜਾਂ ਚਾਰ ਦਿਨ ਉਹਨੂੰ ਆਪਾਂ ਉਵੇਂ ਹੀ ਰੱਖਣਾ ਜੀ। ਉਦੋਂ ਬਾਅਦ ਇੱਕ ਮੱਗ ਲੈ ਲੈਣਾ ਵੱਡਾ ਤੇ ਦਸ ਲੀਟਰ ਪਾਣੀ ਦੇ ਵਿੱਚ ਪਾ ਕੇ ਬੂਟਿਆਂ ਦੇ ਆਲੇ ਦੁਆਲੇ ਆਪਾਂ ਦੋ ਦੋ ਮੱਗ ਪਾ ਦੇਣੇ ਆ। ਦੇਸੀ ਘਿਓ ਦਾ ਕੰਮ ਕਰਦੀ ਹੈ ਜੀ ਸਰੋਂ ਦੀ ਖਲ। ਯਾਦ ਰੱਖੋ, ਜੇ ਬਾਈ ਦਾ ਵੇ ਤੁਹਾਡੇ ਬੂਟੇ ਮੁਰਝਾਉਣ ਜਾਂ ਕੋਈ ਫੰਗਸ ਹੋ ਜਾਵੇ, ਉਹਦੇ ਲਈ ਤੁਹਾਨੂੰ ਆਹ ਵਾਲਾ ਪਾਊਡਰ ਟ੍ਰਾਈਕੋਡਰਮਾ, ਇਹਦੀ ਤੁਸੀਂ ਸਪਰੇਅ ਵੀ ਕਰ ਸਕਦੇ ਹੋ, ਠੀਕ ਹੈ, ਸਪਰੇਅ ਵੀ ਕਰ ਸਕਦੇ ਹੋ ਤੇ ਇਹਦੇ ਪਾਣੀ 'ਚ ਪਾ ਕੇ ਜੜ੍ਹਾਂ ਦੇ ਆਲੇ ਦੁਆਲੇ ਵੀ ਦੇ ਸਕਦੇ ਹੋ। ਇਹ ਤੁਹਾਨੂੰ ਮੀਸ਼ੋ ਤੋਂ ਮਿਲ ਜੂਗਾ, ਨਾਲੇ ਸਸਤੇ ਰੇਟਾਂ 'ਚ। ਟ੍ਰਾਈਕੋਡਰਮਾ ਯਾਦ ਰੱਖਿਓ, ਇਹਦੇ ਨਾਲ ਜਿਹੜੇ ਤੁਹਾਡੇ ਬੂਟੇ ਥੱਲੋਂ ਮੁਰਝਾਏ ਹੁੰਦੇ ਆ ਜਾਂ ਗਲਣ ਲੱਗ ਜਾਂਦੇ ਆ, ਫੰਗਸ ਹੋ ਜਾਂਦੀ ਆ ਜੀ, ਉਹ ਫੰਗਸ ਤੁਹਾਡੀ ਦੂਰ ਹੋ ਜੂਗੀ ਜੀ। ਠੀਕ ਹੈ ਜੀ, ਇਹ ਸਾਰੀਆਂ ਮਿਸ਼ਰਣ ਤੁਹਾਨੂੰ ਦੱਸਤਾ। ਆਪਣਾ ਵੱਧ ਤੋਂ ਵੱਧ ਮਿੱਟੀ ਤਿਆਰ ਕਰਨੀ ਹੈ ਤੇ ਆਪਦੇ ਕੋਠੇ ਤੇ ਚਾਹੇ ਦੋ ਲਾ ਲਓ, ਤਿੰਨ ਲਾ ਲਓ, ਗਮਲੇ ਜਿੰਨੇ ਮਰਜ਼ੀ ਲਾ ਲਓ, ਆਪਦਾ ਉਗਾਓ ਤੇ ਐ ਪਿਓਰ ਦੇਸੀ ਖਾਓ। ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਹੋਰ ਜਾਣਕਾਰੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਦੀ ਘੰਟੀ ਦਬਾ ਦਿਓ ਜੀ ਤੇ ਸ਼ੇਅਰ ਵੱਧ ਤੋਂ ਵੱਧ ਕਰੋ ਜੀ। ਜੀਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।